GURLABH TV ਦੇਖ ਰਹੇ ਸਰੋਤਿਆਂ ਦਾ ਇਸ ਚੈਨਲ ਤੇ ਸਵਾਗਤ ਹੈ। ਆਓ ਅੱਜ ਗੱਲ ਕਰਦੇ ਹਾਂ PSTET, Punjab State Teacher Eligibility Test। ਇਹ ਸ਼ਬਦ ਜੋ ਇਸ ਸਮੇਂ ਸਿੱਖਿਆ ਵਿਭਾਗ ਦੇ ਅਧਿਆਪਕਾਂ ਦੇ ਵਿੱਚ ਉਹਨਾਂ ਦੀ ਗਲੇ ਦੀ ਹੱਡੀ ਬਣਿਆ ਹੋਇਆ ਹੈ, ਬਹੁਤ ਹੀ ਚਰਚਿਤ ਵਿਸ਼ਾ ਹੈ ਇਸ ਸਮੇਂ, ਕਿਉਂਕਿ ਸਰਕਾਰ ਦਾ ਇੱਕ ਪੱਤਰ ਜਾਰੀ ਹੋਇਆ ਹੈ ਜਿਸ ਵਿੱਚ ਟੀਚਰ ਵਰਗ ਜੋ 31/8/2030 ਤੱਕ ਰਿਟਾਇਰ ਹੋ ਰਹੇ ਹਨ, ਉਸ ਤੋਂ ਪਹਿਲਾਂ ਦੀ ਰਿਟਾਇਰਮੈਂਟ ਵਾਲਿਆਂ ਤੇ ਇਹ ਟੈਸਟ ਲਾਗੂ ਨਹੀਂ ਹੋਵੇਗਾ, ਭਾਵੇਂ ਉਹਨਾਂ ਨੇ ਪ੍ਰਮੋਸ਼ਨ ਲਈ ਹੈ। ਪਰ ਜੋ ਅਧਿਆਪਕ, ਚਾਹੇ ਉਹ ਪ੍ਰਿੰਸੀਪਲ ਹੋਣ, ਹੈਡਮਾਸਟਰ ਹੋਣ, ਮਾਸਟਰ ਕੇਡਰ ਦੇ ਹੋਣ, ਚਾਹੇ ਉਹ ਪ੍ਰਾਇਮਰੀ ਟੀਚਰ ਹੋਣ, ਜਿਨ੍ਹਾਂ ਵੱਲੋਂ ਪ੍ਰਮੋਸ਼ਨ ਲਈ ਗਈ ਹੈ ਪਰ ਉਹਨਾਂ ਦੀ ਰਿਟਾਇਰਮੈਂਟ 31/8/2030 ਤੋਂ ਬਾਅਦ ਹੈ, ਤਾਂ ਉਹਨਾਂ ਨੂੰ ਇਹ ਟੈਸਟ 2 ਸਾਲ ਦੇ ਵਿੱਚ, ਭਾਵ 2027 ਤੱਕ ਕਲੀਅਰ ਕਰਨਾ ਪਵੇਗਾ, ਨਹੀਂ ਤਾਂ ਉਹਨਾਂ ਨੂੰ ਜਬਰੀ ਰਿਟਾਇਰ ਕਰ ਦਿੱਤਾ ਜਾਵੇਗਾ, ਜਿਸ ਕਾਰਨ ਪਹਿਲਾਂ ਪ੍ਰਮੋਟ ਹੋਏ, ਤਰੱਕੀ ਪਾਏ ਅਧਿਆਪਕਾਂ ਤੇ ਇਸ ਦੀ ਤਲਵਾਰ ਲਟਕ ਗਈ ਹੈ। ਜੇਕਰ ਉਹ 2 ਸਾਲ ਦੇ ਵਿੱਚ ਟੈਸਟ ਕਲੀਅਰ ਨਹੀਂ ਕਰਦੇ ਤਾਂ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ। ਇਹ PSTET RTE ਧਾਰਾ ਦੀ ਧਾਰਾ 23 ਈ ਅਧੀਨ ਅਧਿਆਪਕਾਂ ਤੇ ਲਾਗੂ ਹੁੰਦਾ ਹੈ। ਜੇਕਰ ਧਾਰਾ 23 ਈ ਦਾ ਇਸ ਨੂੰ ਆਰਟੀਈ ਐਕਟ ਵਿੱਚੋਂ ਸੰਸਦ ਵਿੱਚ ਲਿਜਾ ਕੇ ਨਹੀਂ ਹਟਾਇਆ ਜਾਂਦਾ ਤਾਂ ਇਹ ਅਧਿਆਪਕਾਂ ਤੇ ਤਲਵਾਰ ਲਟਕਦੀ ਰਹੇਗੀ। ਪਰ ਦੇਸ਼ ਵਿੱਚ ਲੱਖਾਂ ਟੀਚਰ ਹਨ, ਉਹਨਾਂ ਨੂੰ ਇਕੱਠਿਆਂ ਨੂੰ 2027 ਦੇ ਵਿੱਚ ਰਿਟਾਇਰ ਨਹੀਂ ਕੀਤਾ ਜਾ ਸਕਦਾ। ਇੰਨੇ ਵੱਡੇ ਲੈਵਲ ਤੇ ਰਿਟਾਇਰ ਕਰਨ ਵਾਲੇ ਭਰਤੀ ਵੀ ਨਹੀਂ ਹੋ ਸਕੇਗੀ। ਸੋ ਇਸ ਬਾਰੇ ਗੱਲ ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ 15/3/26 ਨੂੰ ਟੀਚਰ ਐਲੀਜੀਬਿਲਟੀ ਟੈਸਟ ਲਿਆ ਜਾ ਰਿਹਾ ਹੈ, ਜੋ ਅਧਿਆਪਕਾਂ ਲਈ ਕੋਈ ਬਹੁਤੀ ਚੰਗੀ ਖਬਰ ਨਹੀਂ ਹੈ। ਜੇਕਰ ਇਸ ਧਾਰਾ ਨੂੰ, ਆਰਟੀਈ ਐਕਟ ਦੀ ਧਾਰਾ ਨੂੰ ਹਟਾ ਦਿੱਤਾ ਜਾਂਦਾ ਤਾਂ ਅਧਿਆਪਕ ਵਰਗ ਲਈ ਰਾਹਤ ਵਾਲੀ ਗੱਲ ਹੋਵੇਗੀ, ਪਰ ਇਸ ਸਮੇਂ ਉਹਨਾਂ ਤੇ ਇੱਕ ਵੱਡੀ ਤਲਵਾਰ ਲਟਕ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਨੂੰ ਸੰਸਦ ਦੇ ਵਿੱਚ ਇਸ ਧਾਰਾ ਨੂੰ ਹਟਾਇਆ ਜਾਵੇਗਾ, ਵੇਖਣ ਵਾਲੀ ਗੱਲ ਹੋਵੇਗੀ। ਧੰਨਵਾਦ।